ਪਸ਼ੂ ਜਦੋਂ ਸੂਣ ਵਾਲਾ ਹੁੰਦਾ, ਸੂਣ ਤੋਂ ਮਹੀਨਾ ਪਹਿਲਾਂ ਆਪਾਂ ਦੇਣਾ ਸ਼ੁਰੂ ਕਰ ਦੇਣਾ ਸੌ ਗ੍ਰਾਮ।
ਹੂੰ, ਠੀਕ ਹੈ ਜੀ।
ਠੀਕ ਹੈ ਜੀ, ਇਹ ਪਸ਼ੂ ਨੂੰ ਇਨਸਟੈਂਟ ਐਨਰਜੀ ਪ੍ਰੋਵਾਈਡ ਕਰਾਉਂਦਾ।
ਠੀਕ ਹੈ।
ਉਸ ਤੋਂ ਬਾਅਦ ਸੂਣ ਤੋਂ ਬਾਅਦ ਕਈ ਵਾਰੀ ਪਸ਼ੂ ਖਾਣਾ ਛੱਡ ਜਾਂਦਾ, ਪਸ਼ੂ ਨੂੰ ਕੀਟੋਸਿਸ ਦੀ ਪ੍ਰੋਬਲਮ ਆਉਂਦੀ ਆ, ਠੀਕ ਆ, ਦੁੱਧ ਘਟ ਜਾਂਦਾ, ਮਿਲਕ ਫੀਵਰ ਹੋ ਜਾਂਦਾ।
ਹੂੰ ਹੂੰ ਹੂੰ
ਇਹ ਦੇਣਾ ਸ਼ੁਰੂ ਕਰੀ ਰੱਖਣਾ ਮਹੀਨਾ ਬਾਅਦ ਤੱਕ, ਪਸ਼ੂ ਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ ਹੈ ਜੀ। ਇੱਕ ਮਹੀਨੇ ਤੱਕ ਦੇ ਸਕਦੇ ਹਾਂ ਆਪਾਂ।
ਜੇ ਪਸ਼ੂ ਤੁਹਾਡਾ ਇੱਕ ਵਾਰੀ ਮਿਲਕ ਫੀਵਰ ਦੇ ਵਿੱਚ ਆ ਗਿਆ, ਉੱਥੇ ਤੁਹਾਡਾ ਦੋ ਤੋਂ ਤਿੰਨ ਹਜ਼ਾਰ ਰੁਪਏ ਖਰਚਾ ਆਰਾਮ ਨਾਲ ਹੋ ਜਾਂਦਾ।
ਹੂੰ ਹੂੰ
ਫਿਰ ਪਸ਼ੂ ਦਾ ਦੁੱਧ ਨਹੀਂ ਓਨਾ ਤੁਰਦਾ ਜਿੰਨਾ ਕਿ ਚਾਹੀਦਾ।
ਇਹਦਾ ਕੀ ਹੋ ਜਾਂਦਾ ਜੀ ਜਾਨਵਰ ਨੂੰ?
ਇਹਦਾ ਫਾਇਦਾ ਇਹ ਆ ਕਿ ਜੇ ਪਸ਼ੂ ਤੁਹਾਡਾ ਘੜਕ ਰਿਹਾ ਗਰਮੀ ਦੇ ਵਿੱਚ,
ਅੱਛਾ, ਹਾਂ, ਵੀ ਹੌਂਕਦਾ ਕਹਿ ਦਿੰਦੇ ਜਿਹਨੂੰ ਆਪਾਂ।
ਹੌਂਕਦਾ ਜਿਹਨੂੰ ਕਹਿੰਦੇ ਆ, ਹੌਂਕਦਾ, ਉੱਥੇ ਸੌ ਐਮ ਐਲ ਡੇਲੀ ਦੇ ਦਿਓ, ਪਾਣੀ 'ਚ ਮਿਲਾ ਕੇ ਦੇ ਦਿਓ, ਸਿੱਧਾ ਦੇ ਦਿਓ।
ਹੂੰ, ਠੀਕ ਹੈ, ਪਾਣੀ ਚ ਮਿਲਾ ਕੇ। ਹੂੰ, ਠੀਕ ਹੈ ਜੀ।
ਪਸ਼ੂ ਉਹਦੇ ਅੰਦਰ ਜਾਂਦੇ ਹੀ ਤੁਹਾਨੂੰ ਦੱਸੂਗਾ ਕਿ ਮੇਰੇ ਅੰਦਰ ਕੋਈ ਐਸਾ ਪ੍ਰੋਡਕਟ ਗਿਆ ਆ ਜਿਹਦੇ ਨਾਲ ਉਹਨੂੰ ਸਟ੍ਰੈਸ ਤੋਂ ਰਿਲੀਫ ਮਿਲੂਗਾ।
ਠੀਕ ਹੈ ਜੀ।
ਜੇ ਸਟ੍ਰੈਸ ਘਟੂਗਾ ਤੇ ਤੁਹਾਡਾ ਪਸ਼ੂ ਦੁੱਧ ਵੀ ਪ੍ਰੋਪਰ ਦਊਗਾ।
ਵੀ ਗਰਮੀ ਦਾ। ਹੂੰ
ਠੀਕ ਹੈ ਜੀ, ਹਰ ਇੱਕ ਚੀਜ਼ ਦੇ ਉੱਤੇ ਪ੍ਰੋਪਰ ਕੰਮ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਆਪਣੀ ਵੀਡੀਓ ਜਿਹੜੀ ਡੇਅਰੀ ਫਾਰਮਰਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਡੇਅਰੀ ਫਾਰਮਰ ਫੀਡ ਦਾ ਤਾਂ ਯੂਜ਼ ਕਰਦੇ ਆ, ਨਾਲ ਨਾਲ ਕਿਹੜੇ ਸਪਲੀਮੈਂਟ ਦਾ, ਕਿਹੜੇ ਮਿਨਰਲ ਮਿਕਸਚਰ ਦਾ ਯੂਜ਼ ਕਰਨਾ, ਕਿੰਨੀ ਕੁ ਮਾਤਰਾ 'ਚ ਕਰਨਾ, ਕਿੱਥੋਂ ਮਿਲੂਗਾ, ਕੀ ਉਹਦਾ ਪ੍ਰਾਈਸ ਹੋਊਗਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣਾ। ਇਸ ਟਾਈਮ ਆਪਾਂ ਖੜੇ ਸੀ ਜੀ ਮਨੋਹਰ ਲਾਲ ਐਂਡ ਸੰਸ ਦੇ ਵਿੱਚ, ਪਿੰਡ ਰਾਮਪੁਰ ਲੱਲੀਆਂ ਦਾ ਜਿਹੜਾ ਅੱਡਾ, ਉੱਥੇ ਇਸ ਦੁਕਾਨ ਦੀ ਜਿਹੜੀ ਲੋਕੇਸ਼ਨ ਰਹਿ ਜਾਂਦੀ ਹੈ। ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ। ਆਪਾਂ ਕਿਹੜੇ ਪ੍ਰੋਡਕਟ ਅੱਜ ਲੈ ਕੇ ਆਏ ਆਪਣੇ?
ਹੋਰ ਜਿਵੇਂ ਕਈ ਵਾਰੀ ਪਸ਼ੂ ਗਰਮੀ ਚੱਲ ਰਹੀ ਹੈ ਜੀ, ਬਹੁਤ ਜ਼ਿਆਦਾ ਸਟ੍ਰੈਸ ਮੰਨਦਾ ਆ, ਕਈ ਵਾਰੀ ਪਸ਼ੂ ਘੜਕਦਾ।
ਹੂੰ,
ਪਸ਼ੂ ਆਲਵੇ ਜਿਹੜੀ ਇਹ ਗਾਂ ਆ ਨਾ, ਹੋਲਿਸਟਨ ਫਰੀਜ਼ੀਅਨ, ਜਿਹੜੀ ਬਾਹਰਲੀ ਵਲੈਤਨ ਗਾਂ ਆ, ਉਹ ਗਾਂ ਜਿਹੜੀ ਆ ਕਿ ਹਮੇਸ਼ਾ ਸਟ੍ਰੈਸ ਦੇ ਵਿੱਚ ਰਹਿੰਦੀ ਆ।
ਠੀਕ ਹੈ ਜੀ। ਹੂੰ ਹੂੰ ਹਾਂਜੀ
ਜੇ ਸੂ ਪਈ ਉਦੋਂ ਵੀ ਇਹਨੂੰ ਸਟ੍ਰੈਸ ਹੁੰਦਾ, ਜੇ ਟਰੈਵਲਿੰਗ ਕਰਕੇ ਆਈ ਉਦੋਂ ਵੀ ਸਟ੍ਰੈਸ ਹੈਗਾ।
ਹਾਂਜੀ। ਹੂੰ ਹੂੰ
ਠੀਕ ਹੈ ਜੀ, ਜੇ ਗਰਮੀ ਆ ਤਾਂ ਉਦੋਂ ਵੀ ਸਟ੍ਰੈਸ ਹੈਗਾ।
ਠੀਕ ਹੈ ਜੀ।
ਉਹਦੇ ਵਾਸਤੇ ਸਾਡੇ ਕੋਲ ਇੱਕ ਪ੍ਰੋਡਕਟ ਹੈਗਾ ਕੈਮਿਨ ਕੰਪਨੀ ਦਾ ਕ੍ਰੋਮ ਲੈਕਟ।
ਠੀਕ ਹੈ ਜੀ।
ਇਹਦੇ ਵਿੱਚ ਇਹ ਯੂਨੀਕ ਕੰਬੀਨੇਸ਼ਨ ਆ, ਯਾਨੀ ਕਿ ਸਾਰਿਆਂ ਸਮੇਲ ਹੈਗਾ calcium, phosphorus, vitamin D three, chromium propionate.
ਠੀਕ ਹੈ ਜੀ।
ਠੀਕ ਆ, ਕ੍ਰੋਮੀਅਮ ਪ੍ਰੋਪਾਇਨੇਟ ਜਿਹੜੀ ਇਹਨਾਂ ਦੀ ਪੇਟੈਂਟ ਟੈਕਨੋਲੋਜੀ ਆ ਕੈਮਿਨ ਦੀ। ਇਹ ਕੰਪਨੀ ਬਹੁਤ ਵਧੀਆ ਰਿਜ਼ਲਟ ਹੈਗਾ।
ਠੀਕ ਹੈ ਜੀ।
ਇਹਦੇ ਵਿੱਚ ਸਾਡੇ ਕੋਲੇ ਪੰਜ ਕਿਲੋ ਤੇ ਤੀਹ ਕਿਲੋ, ਪੰਜ ਕਿਲੋ ਪੰਜ ਕਿਲੋ ਵੀ ਆ ਤੇ ਤੀਹ ਕਿਲੋ ਦਾ ਸਾਡੇ ਕੋਲ ਕੈਨ ਆਉਂਦਾ।
ਅੱਛਾ, ਵੀ ਛੋਟੀ ਪੈਕਿੰਗ ਵੀ ਹੈ, ਵੱਡੀ ਪੈਕਿੰਗ ਵੀ ਹੈਗੀ ਆ। ਠੀਕ ਹੈ ਜੀ।
ਇਹ ਅਸੀਂ ਪਹੁੰਚ ਵੀ ਕਰਦੇ ਆ ਜਿੱਥੇ ਵੀ ਕਸਟਮਰ ਨੂੰ ਰਿਕੁਆਇਰਮੈਂਟ ਹੈਗੀ ਆ।
ਤੇ ਇਹਦਾ ਫਾਇਦਾ ਕੀ ਹੋ ਜਾਂਦਾ ਜੀ ਜਾਨਵਰ ਨੂੰ?
ਇਹਦਾ ਫਾਇਦਾ ਇਹ ਆ ਕਿ ਜੇ ਪਸ਼ੂ ਤੁਹਾਡਾ ਘੜਕ ਰਿਹਾ ਗਰਮੀ ਦੇ ਵਿੱਚ,
ਅੱਛਾ, ਹਾਂ, ਵੀ ਹੌਂਕਦਾ ਕਹਿ ਦਿੰਦੇ ਜਿਹਨੂੰ ਆਪਾਂ।
ਹੌਂਕਦਾ ਜਿਹਨੂੰ ਕਹਿੰਦੇ ਆ, ਹੌਂਕਦਾ, ਉੱਥੇ ਸੌ ਐਮ ਐਲ ਡੇਲੀ ਦੇ ਦਿਓ, ਪਾਣੀ 'ਚ ਮਿਲਾ ਕੇ ਦੇ ਦਿਓ, ਸਿੱਧਾ ਦੇ ਦਿਓ।
ਹੂੰ, ਠੀਕ ਹੈ, ਪਾਣੀ ਚ ਮਿਲਾ ਕੇ। ਹੂੰ, ਠੀਕ ਹੈ ਜੀ।
ਪਸ਼ੂ ਉਹਦੇ ਅੰਦਰ ਜਾਂਦੇ ਹੀ ਤੁਹਾਨੂੰ ਦੱਸੂਗਾ ਕਿ ਮੇਰੇ ਅੰਦਰ ਕੋਈ ਐਸਾ ਪ੍ਰੋਡਕਟ ਗਿਆ ਆ ਜਿਹਦੇ ਨਾਲ ਉਹਨੂੰ ਸਟ੍ਰੈਸ ਤੋਂ ਰਿਲੀਫ ਮਿਲੂਗਾ।
ਠੀਕ ਹੈ ਜੀ।
ਜੇ ਸਟ੍ਰੈਸ ਘਟੂਗਾ ਤੇ ਤੁਹਾਡਾ ਪਸ਼ੂ ਦੁੱਧ ਵੀ ਪ੍ਰੋਪਰ ਦਊਗਾ।
ਵੀ ਗਰਮੀ ਦਾ। ਹੂੰ
ਠੀਕ ਹੈ ਜੀ, ਹਰ ਇੱਕ ਚੀਜ਼ ਦੇ ਉੱਤੇ ਪ੍ਰੋਪਰ ਕੰਮ ਕਰੂਗਾ।
ਵੀ ਗਰਮੀ ਗਰਮੀ ਆਪਾਂ ਇਹ ਦੇ ਦਈਏ, ਚੰਗੀ ਚੀਜ਼ ਹੈ।
ਗਰਮੀ ਵੀ ਦੇ ਸਕਦੇ ਆ, ਸਰਦੀ ਵੀ ਦੇ ਸਕਦੇ ਆ। ਜੇ ਕੋਈ ਵੀਰ ਭਰਾ ਜਿਵੇਂ ਵਪਾਰ ਦਾ ਕੰਮ ਕਰਦੇ, ਗਾਵਾਂ ਮੱਝਾਂ ਲੈ ਕੇ ਆਉਂਦੇ ਆ, ਉੱਥੇ ਪਸ਼ੂ ਸਟ੍ਰੈਸ ਦੇ ਵਿੱਚ ਹੁੰਦਾ, ਠੀਕ ਹੈ ਜੀ, ਉੱਥੇ ਬੜਾ ਸੋਹਣਾ ਕੰਮ ਕਰਦਾ ਜੀ।
ਹੂੰ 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 ਤੇ ਇਹਦਾ ਪ੍ਰਾਈਸ ਕਿੰਨਾ ਰਹਿੰਦਾ ਵੀਰੇ?
ਇਹ ਜੀ ਡੇਢ ਸੌ ਰੁਪਏ ਕਿਲੋ ਹੈ ਜੀ, ਪੰਜ ਕਿਲੋ ਵਾਲਾ ਪੈਂਦਾ ਸਾਢੇ ਸੱਤ ਸੌ ਰੁਪਏ ਦਾ ਜੀ।
ਠੀਕ ਹੈ। ਠੀਕ ਹੈ ਜੀ।
ਇਹ ਪੈਂਦਾ ਜੀ ਇੱਕ ਸੌ ਤੀਹ ਰੁਪਏ ਕਿਲੋ, ਉਨਤਾਲੀ ਸੌ ਰੁਪਏ ਦਾ ਜੀ।
ਅੱਛਾ, ਜੇ ਜੇ ਵੱਡੀ ਪੈਕਿੰਗ ਲਾਵਾਂਗੇ ਤਾਂ ਪ੍ਰਾਈਸ ਘੱਟ ਜੂਗਾ ਉਹਦਾ।
ਪ੍ਰਾਈਸ ਘੱਟ ਜੂਗਾ ਜੀ। ਹਾਂਜੀ, ਜਿਵੇਂ ਹੁਣ ਅੱਗੇ ਆ ਜਾਂਦੇ ਵੀਰ ਜੀ ਸਾਡੇ ਕੋਲ ਟੌਕਸਿਨ ਬਾਈਂਡਰ।
ਠੀਕ ਹੈ ਜੀ। ਠੀਕ ਹੈ ਜੀ।
ਟੌਕਸਿਨ ਬਾਈਂਡਰ ਕੀ ਆ? ਹਰ ਵੀਰ ਭਰਾ ਦੀ ਅੱਜ ਕੱਲ ਕਈ ਕੰਪਨੀਆਂ ਨੈਸਲੇ, ਅਮੂਲ, ਵੇਰਕਾ ਦੁੱਧ ਚੱਕਦੀਆਂ, ਉਹ ਕਹਿੰਦੇ ਉੱਲੀ ਜ਼ਹਿਰ ਤੋਂ ਰਹਿਤ ਦੁੱਧ ਚੱਕਣਾ।
ਹੂੰ
ਕਈ ਕੰਪਨੀਆਂ ਫੀਡ ਵਾਲਿਆਂ ਨੇ ਲਿਖਿਆ ਹੈ ਵੀ ਉੱਲੀ ਰਹਿਤ ਫੀਡ।
ਹੂੰ
ਉਹਦੇ ਵਿੱਚ ਜਿਹੜੇ ਪਸ਼ੂ ਹੁਣ ਜਿਵੇਂ ਸਾਈਲੇਜ ਪਾਉਂਦੇ ਆ ਜਾਂ ਕਈ ਵੀਰ ਭਰਾ ਆਪਣਾ ਵੱਖਰਾ ਅਨਾਜ ਲੈ ਕੇ ਵੱਖਰੀ ਫੀਡ ਤਿਆਰ ਕਰਾਉਂਦੇ ਆ, ਕਿਤੇ ਨਾ ਕਿਤੇ ਉੱਲੀ ਨੂੰ ਕੰਟਰੋਲ ਕਰਨਾ ਹੁੰਦਾ।
ਹੂੰ। ਹਾਂਜੀ।
ਉੱਲੀ ਨੂੰ ਕੰਟਰੋਲ ਕਰਨ ਵਾਸਤੇ, ਉੱਲੀ ਜ਼ਹਿਰ ਨੂੰ ਕੰਟਰੋਲ ਕਰਨਾ, ਸਾਡੇ ਕੋਲ ਤਿੰਨ ਤੋਂ ਚਾਰ ਤਰ੍ਹਾਂ ਦੇ ਟੌਕਸਿਨ ਬਾਈਂਡਰ ਆਉਂਦੇ ਆ।
ਠੀਕ ਹੈ ਜੀ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਟੌਕਸੀਫਿਨ ਤਿੰਨ ਸੌ ਸੱਠ।
ਹਾਂਜੀ।
ਠੀਕ ਆ, ਇਹ ਸਿੰਥੈਟਿਕ ਟੌਕਸਿਨ ਬਾਈਂਡਰ ਆ। ਤਿੰਨ ਸੌ ਸੱਠ ਦਾ ਮਤਲਬ ਹਰ ਤਰ੍ਹਾਂ ਦੇ ਟੌਕਸਿਨ ਬਾਈਂਡਰ ਨੂੰ, ਟੌਕਸਿਨ ਨੂੰ ਕੰਟਰੋਲ ਕਰਦਾ।
ਵੀ ਸਾਰਾ ਕੁਝ ਕਵਰ ਕਰ ਲੈਣਾ ਇਹਨੇ।
ਇਹਦੇ ਵਿੱਚ ਆਫਲੀ ਅਫਲਾਟੌਕਸਿਨ ਲਾ ਲਓ, ਕਿਸੇ ਵੀ ਤਰ੍ਹਾਂ ਦਾ ਟੌਕਸਿਨ ਲਾ ਲਓ, ਉਹਨੂੰ ਕੰਟਰੋਲ ਕਰੂਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦਾ ਨਾਰਮਲ ਟੌਕਸਿਨ, ਇੱਕ ਤਰ੍ਹਾਂ ਦਾ ਟੌਕਸਿਨ ਨੂੰ ਕੰਟਰੋਲ ਕਰਦਾ। ਇਹ ਹੈਗਾ ਟੌਕਸੀਫਿਨ ਐਕਸੀਅਲ ਡਰਾਈ।
ਠੀਕ ਹੈ ਜੀ।
ਇੱਕ ਸਾਡੇ ਕੋਲ ਆ ਜਾਂਦਾ ਜੀ feed safe.
ਠੀਕ ਹੈ ਜੀ।
Feed ਸੇਫ ਪ੍ਰੋਡਕਟ ਹੈ ਜੀ ਨਿਓ ਸਪਾਰਕ ਕੰਪਨੀ ਦਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਇਹ ਪ੍ਰੋਡਕਟ ਵੀ ਬਹੁਤ ਸ਼ਾਨਦਾਰ ਹੈਗਾ। ਇਹਦਾ ਰੇਟ ਨਾਰਮਲ ਹੈਗਾ, ਕੈਮਿਨ ਦਾ ਰੇਟ ਅਲੱਗ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਉੱਲੀ ਜ਼ਹਿਰ ਨੂੰ ਕੰਟਰੋਲ ਕਰਨ ਵਿੱਚ ਬਹੁਤ ਸਪੋਰਟ ਕਰਦੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇੱਕ ਪ੍ਰੋਡਕਟ ਸਾਡੇ ਕੋਲ ਆ ਜਾਂਦੇ ਨਿਊਟਰੋਕੋਲ ਸੌ।
ਅੱਛਾ, ਇਹ ਵਾਲਾ।
ਨਿਊਟਰੋਕੋਲ ਸੌ ਇਹ ਜੋ ਗਲੂਕੋਜੈਨਿਕ ਪ੍ਰਕਰਸਰ ਆ।
ਹੂੰ।
ਜਿਵੇਂ ਆਮ ਵੀਰ ਭਰਾ ਕੋਈ ਗਲੂਕਾ ਬੂਸਟ ਦਿੰਦੇ ਆ ਜਾਂ ਗਰਮੀ ਦੇ ਵਿੱਚ, ਸਟ੍ਰੈਸ ਦੇ ਵਿੱਚ, ਜਾਂ ਪਸ਼ੂ ਚੱਲ ਕੇ ਆਇਆ ਹੁੰਦਾ ਜਾਂ ਕਈ ਵਾਰ ਪਸ਼ੂ ਸੂਣ ਤੋਂ ਬਾਅਦ ਖਾਣਾ ਛੱਡ ਜਾਂਦਾ ਜਾਂ ਕੀਟੋਸਿਸ ਦੀ ਪ੍ਰੋਬਲਮ ਆਉਂਦੀ ਆ, ਉੱਥੇ ਅਸੀਂ ਕਹਿੰਦੇ ਸੂਣ ਤੋਂ ਪਹਿਲਾਂ ਦੋ ਪ੍ਰੋਡਕਟ ਦੇ ਦਿਓ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇੱਕ ਦੇ ਦਿਓ ਨਿਊਟਰੋਕੋਲ ਸੌ, ਇੱਕ ਦੇ ਦਿਓ ਕੋਲਿਨ ਕਲੋਰਾਈਡ।
ਠੀਕ ਹੈ। ਹੂੰ। ਸੂਣ ਤੋਂ ਪਹਿਲਾਂ ਦੇਣ ਵਾਲੇ ਪ੍ਰੋਡਕਟ ਹੈ ਇਹ।
ਸੂਣ ਤੋਂ ਪਹਿਲਾਂ ਵੀ ਦੇ ਸਕਦੇ ਆ, ਇਹ ਪ੍ਰੋਡਕਟ ਰੈਗੂਲਰ ਵੀ ਦੇ ਸਕਦੇ ਆ।
ਹੂੰ।
ਪਹਿਲਾਂ ਪਹਿਲਾਂ ਆਪਾਂ ਤੁਹਾਨੂੰ ਇਸ ਪ੍ਰੋਡਕਟ ਬਾਰੇ ਜਾਣਕਾਰੀ ਦਿੰਨੇ ਆ।
ਇਹਦਾ ਫਾਇਦਾ ਕੀ ਹੁੰਦਾ ਜੀ? ਹੂੰ।
ਇਹ ਪ੍ਰੋਡਕਟ ਜਿਹੜਾ ਆ, ਪਸ਼ੂ ਜਦੋਂ ਸੂਣ ਵਾਲਾ ਹੁੰਦਾ, ਸੂਣ ਤੋਂ ਮਹੀਨਾ ਪਹਿਲਾਂ ਆਪਾਂ ਦੇਣਾ ਸ਼ੁਰੂ ਕਰ ਦੇਣਾ ਸੌ ਗ੍ਰਾਮ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਇਹ ਪਸ਼ੂ ਨੂੰ ਇਨਸਟੈਂਟ ਐਨਰਜੀ ਪ੍ਰੋਵਾਈਡ ਕਰਾਉਂਦਾ।
ਠੀਕ ਹੈ।
ਉਸ ਤੋਂ ਬਾਅਦ ਸੂਣ ਤੋਂ ਬਾਅਦ ਕਈ ਵਾਰੀ ਪਸ਼ੂ ਖਾਣਾ ਛੱਡ ਜਾਂਦਾ, ਪਸ਼ੂ ਨੂੰ ਕੀਟੋਸਿਸ ਦੀ ਪ੍ਰੋਬਲਮ ਆਉਂਦੀ ਆ, ਠੀਕ ਆ, ਦੁੱਧ ਘਟ ਜਾਂਦਾ, ਮਿਲਕ ਫੀਵਰ ਹੋ ਜਾਂਦਾ।
ਹੂੰ। ਹੂੰ। ਹੂੰ।
ਇਹ ਦੇਣਾ ਸ਼ੁਰੂ ਕਰੀ ਰੱਖਣਾ ਮਹੀਨਾ ਬਾਅਦ ਤੱਕ, ਪਸ਼ੂ ਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ ਹੈ ਜੀ। ਇੱਕ ਮਹੀਨੇ ਤੱਕ ਦੇ ਸਕਦੇ ਹਾਂ ਆਪਾਂ।
ਜੇ ਪਸ਼ੂ ਤੁਹਾਡਾ ਇੱਕ ਵਾਰੀ ਮਿਲਕ ਫੀਵਰ ਦੇ ਵਿੱਚ ਆ ਗਿਆ, ਉੱਥੇ ਤੁਹਾਡਾ ਦੋ ਤੋਂ ਤਿੰਨ ਹਜ਼ਾਰ ਰੁਪਏ ਖਰਚਾ ਆਰਾਮ ਨਾਲ ਹੋ ਜਾਂਦਾ।
ਹੂੰ। ਹੂੰ।
ਫਿਰ ਪਸ਼ੂ ਦਾ ਦੁੱਧ ਨਹੀਂ ਓਨਾ ਤੁਰਦਾ ਜਿੰਨਾ ਕਿ ਚਾਹੀਦਾ ਹੁੰਦਾ।
ਤੇ ਇਹਦਾ ਕੀ ਪ੍ਰਾਈਸ ਰਹੂਗਾ ਜੀ ਆਪਣੇ ਕੋਲ?
ਇਹ ਜੀ ਤਿੰਨ ਸੌ ਤੇ ਨੱਬੇ ਰੁਪਏ ਕਿਲੋ ਆ, ਪੱਚੀ ਕਿਲੋ ਦਾ ਬੈਗ ਆ।
ਠੀਕ ਹੈ ਜੀ। ਠੀਕ ਹੈ ਜੀ।
ਲੂਜ਼ ਅਸੀਂ ਇਹ ਜੇ ਕੋਈ ਬੰਦਾ ਅੱਧਾ ਬੈਗ ਮੰਗੂਗਾ ਦਸ ਬਾਰਾਂ ਕਿਲੋ, ਫਿਰ ਅਸੀਂ ਦਿੰਨੇ ਆ, ਨਹੀਂ ਤਾਂ ਜ਼ਿਆਦਾ ਅਸੀਂ ਇਹ ਲੂਜ਼ ਦੇ ਨਹੀਂ ਸਕਦੇ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਨਾਲ ਹੀ ਇਸੇ ਪ੍ਰੋਡਕਟ ਦੇ ਨਾਲ ਆਪਾਂ ਨੂੰ ਇੱਕ ਪ੍ਰੋਡਕਟ ਕੋਲਿਨ ਕਲੋਰਾਈਡ ਦੇਣਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਲਿਨ ਕਲੋਰਾਈਡ ਜਿਵੇਂ ਸਾਡੇ ਕੋਲੇ ਐਨੀਕੋਲ ਪ੍ਰੋਡਕਟ ਆਉਂਦਾ ਜੀ ਜ਼ੁਬੀਲੈਂਡ ਦਾ।
ਹੂੰ।
ਇਸ ਤੋਂ ਇਲਾਵਾ ਸਾਡੇ ਕੋਲ ਇੱਕ ਕੰਪਨੀ ਹੋਰ ਹੈਗੀ ਆ ਔਰਫਾ, ਇੱਕ ਨਾਲ ਕੰਪਨੀ ਹੈਗੀ ਆ ਕੈਮਿਨ ਜਿੰਦਾ ਕੋਲੀਜਨ ਦੇ ਨਾਂ ਦੇ ਪ੍ਰੋਡਕਟ ਆਉਂਦਾ।
ਹੂੰ। ਠੀਕ ਹੈ ਜੀ।
ਇਹ ਆਪਾਂ ਸੂਣ ਤੋਂ ਪਹਿਲਾਂ, ਸੂਣ ਤੋਂ ਬਾਅਦ ਤੱਕ ਵੀ ਦੇ ਸਕਦੇ ਆ।
ਹੂੰ।
ਇਹ ਪਸ਼ੂ ਦੇ ਅੰਦਰ ਲੀਵਰ ਜਿਹੜੀ ਫੈਟੀ ਹੋ ਜਾਂਦਾ, ਉੱਥੇ ਕੰਮ ਕਰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਪਸ਼ੂ ਨੂੰ ਖਾਣ ਪੀਣ ਦੇ ਵਿੱਚ ਹੈਲਪ ਕਰਦਾ, ਯਾਨੀ ਕਿ ਲੀਵਰ ਦੀ ਸਰਵਿਸ ਕਰਦਾ।
ਵੀ ਲੀਵਰ ਵਾਸਤੇ ਬੈਨੀਫੀਸ਼ੀਅਲ ਹੈ ਇਹ।
ਉੱਥੇ ਬਹੁਤ ਵਧੀਆ ਪ੍ਰੋਡਕਟ ਹੈ ਜੀ ਇਹ।
ਠੀਕ ਹੈ ਜੀ।
ਬਸ ਆਪਾਂ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਜ਼ਿਆਦਾ ਕਸਟਮਰ ਸਾਡੇ ਕੋਲ ਲੈਂਦੇ ਆ ਜੀ। ਹਾਂਜੀ।
ਠੀਕ ਹੈ ਜੀ।